ਅੰਮ੍ਰਿਤਸਰ ਪੁਲਿਸ ਦੇ ਵੱਲੋਂ 마ੜੇ ਅਨਸਰਾ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੇ ਇੱਕ ਨਸ਼ਾ ਤਸਕਰ ਕਾਬੂ ਕੀਤਾ ਗਿਆ। ਦਰਅਸਲ ਇਸ ਦੇ ਕੋਲੋਂ 417 ਗ੍ਰਾਮ ਹੈਰੋਇਨ 2400 ਦੀ ਬਗਮਨੀ ਤੇ ਲਗਜ਼ਰੀ ਗੱਡੀ ਬਰਾਮਦ ਹੋਈ। ਤੇ ਉਹਨਾਂ ਦਾ ਕਹਿਣਾ ਕਿ ਪੁਲਿਸ ਦੇ ਵੱਲੋਂ ਪੁਖਤਾ ਸੂਚਨਾ ਦੇ ਆਧਾਰ ਤੇ ਯੋਜਨਾਬੰਦ ਤਰੀਕੇ ਨਾਲ ਪੁਲਾਰੀ ਸਬਜ਼ੀ ਮੰਡੀ ਦੇ ਖੇਤਰ ਤੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੇ ਕੋਲੋਂ 417 ਗ੍ਰਾਮ ਹੈਰੋਇਨ ਤੇ 22400 ਰੁਪਏ ਦੀ ਡਰਗ ਮਨੀ ਬਰਾਮਦ ਹੋਈ ਹੈ ਤੇ ਅਦਾਲਤ ਪੇਸ਼ ਕਰਕੇ ਜ਼ਮਾਨਤ ਹਾਸਲ ਕੀਤਾ ਗਿਆ ਤੇ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਬਰੀਕੀ ਦੇ ਨਾਲ ਹੁਣ ਖੰਗਾਲੇ ਜਾ ਰਹੇ ਨੇ ਤੇ ਪੁਛਗਿੱਛ ਦੌਰਾਨ ਇਸ ਦੇ ਕੋਲੋਂ ਵੱਡੇ ਖੁਲਾਸੇ ਦੀ ਉਮੀਦ ਦੱਸੀ ਜਾ ਰਹੀ ਕਿ ਇਸ ਤੇ ਪਹਿਲਾਂ ਵੀ 3 ਦੇ ਕਰੀਬ ਮੁਕੱਦਮੇ ਵੀ ਦਰਜ ਨੇ ਹਾਂਜੀ ਸਰ ਮਾਨਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਿਟੀ ਸ਼੍ਰੀ ਗੁਰਪ੍ਰੀਤ ਸਿੰਘ ਪੋਲਰ ਆਈਪੀਐਸ ਡੀਸੀਪੀ ਇਨਵੈਸਟੀਗੇਸ਼ਨ ਰਪੀ ਸਿੰਘ ਮੰਡੇਰ ਜੀ ਏਡੀਸੀਪੀ ਸਿਟੀ 3 ਥੀਰ ਹਰਪਾਲ ਸਿੰਘ ਜੀ ਉਹਨਾਂ ਦੀਆਂ ਹਦਾਇਤਾਂ ਹੇਠ ਜਿਹੜਾ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ ਉਸ ਦੇ ਤਹਿਤ ਜਿਹੜਾ ਕੱਲ ਸ਼ਾਮ ਜਿਹੜਾ ਏਐਸਆਈ ਜਤਿੰਦਰ ਸਿੰਘ ਮੁਖਰ ਖਾਸ ਦੀ ਇਤਲਾਹ ਮਿਲਣ ਤੇ ਕਾਮੰਡੀ ਚੌਂਕ ਦੇ ਵਿੱਚ ਦੋਸ਼ੀ ਰੋਹਿਤ ਉਰਫ ਲੌਬੀ ਪੁੱਤਰ ਸਤਨਾਮ ਸਿੰਘ ਵਾਸੀ 100 ਨੰਬਰ ਹਾਤਾ ਕਾਮੰਡੀ ਚੌਂਕ ਅੰਮ੍ਰਿਤਸਰ ਨੂੰ ਕਾਬੂ ਕਰਕੇ ਉਸ ਦੇ ਪਾਸੋਂ 417 ਗ੍ਰਾਮ ਹੈਰੋਇਨ ਸਮੇਤ 22400 ਰੁਪਏ ਡਰਗਮਨੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਕਾਰ ਅਮੇਜ਼ ਜਿਹੜੀ ਆ ਬਰਾਮਦ ਕਰਕੇ ਮੁਕੱਦਮਾ ਨੰਬਰ 27 ਮਿਤੀ 23/25 ਜੁਰਮ ਜਿਹੜਾ 21C 6185 27A 25 ਐਨਡੀਪੀਐਸ ਐਕਟ ਥਾਣਾ A ਡਿਵੀਜ਼ਨ ਜਿਹੜਾ ਰਜਿਸਟਰ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜਾ 3 ਦਿਨ ਦਾ ਰਿਮਾਂਡ ਲਿਆ ਗਿਆ ਹੈ ਇਸ ਦੇ ਪਾਸੋਂ ਜਿਹੜਾ ਹੋਰ ਵੀ ਅੱਗੇ ਜਿਹੜੇ ਅਮਰੀਕੀ ਨਾਲ ਪੁੱਛ ਕੇ ਕੀਤੀ ਜਾਏਗੀ ਕਿ ਜਿਹੜੀ ਇੰਨੀ ਵੱਡੀ ਮਾਤਰਾ ਜਿਹੜੀ ਹੈਰੋਇਨ ਹੈ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਅੱਗੇ ਕਿਹੜੇ-ਕਿਹੜੇ ਗਾਗ ਜਾਂ ਕਿਹੜੇ-ਕਿਹੜੇ ਪੈਡਲਰ ਜਿਹੜੇ ਆ ਇਹਨੇ ਨਾਲ ਆਪਣੇ ਇਸ ਧੰਦੇ ਦੇ ਵਿੱਚ ਲਗਾਏ ਹੋਏ ਨੇ ਇਹਨਾਂ ਨੂੰ ਦੋਸ਼ੀ ਜੀ ਹਾਂ ਇਹ ਦੋਸ਼ੀ ਦੇ ਖਿਲਾਫ ਪਹਿਲਾਂ ਤਿੰਨ ਮੁਕਦਮੇ ਦਰਜ ਨੇ ਇੱਕ ਮੁਕਦਮਾ ਥਾਣਾ ਈ ਡਿਵੀਜ਼ਨ ਦਾ ਜਿਹੜਾ ਲੜਾਈ ਝਗੜਾ ਤੇ ਮਹਿਲਾ ਦੇ ਨਾਲ ਛੇੜਛਾੜ ਦਾ ਦਰਜ ਹੈ ਇੱਕ ਮੁਕਦਮਾ ਐਂਟੀ ਨਾਰਕੋਟਿਕ ਟਾਸਕ ਫੋਰਸ ਮੁਹਾਲੀ ਦਾ ਇਸ ਦੇ ਖਿਲਾਫ ਐਨਡੀਪੀਐਸ ਐਕਟ ਤੇ ਆਰਮੈਕ ਤੀਸਰਾ ਪਰਚਾ ਜਿਹੜਾ ਆ 2024 ਦਾ ਇਸ ਦੇ ਖਿਲਾਫ ਗੇਟ ਕੀਮਾ ਥਾਣੇ ਦਾ ਜਾਲੀ ਅਸਲਾ ਲਾਇਸੈਂਸ ਤਿਆਰ ਕਰਵਾਉਣ ਦਾ ਜਿਹੜਾ ਉਹ ਦਰਜ ਹੈ ਸਰ ਪਹਿਲਾਂ ਵੀ ਦਰਜ ਨਹੀਂ ਹੈ ਕਾਰਨ ਨਹੀਂ ਬਿਲਕੁਲ ਜੀ ਪਹਿਲਾਂ ਤਿੰਨ ਮੁਕਦਮੇ ਦਰਜ ਨੇ ਜਿਹਦੇ ਜਿਹਦੇ ਵਿੱਚੋਂ ਇੱਕ ਮੁਕਦਮਾ ਤਾਂ ਐਂਡੀਪੀਐਸ ਦਾ ਹੈ ਕ੍ਰਿਮੀਨਲ ਹਿਸਟਰੀ ਆਰਮੈਗਡ ਦਾ ਤੇ ਪਰਚਾ ਹੈ ਜੀ ਹੁਣ ਕੀ ਕਾਰਵਾਈ ਕੀਤੀ ਕਰ ਲੋ ਇਸ ਤੇ ਮੁਕਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਆ ਅੱਗੇ ਤੋਂ ਵਿਰਿੱਗੀ ਨਾਲ ਪੁੱਛ ਕੇ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਇਸ ਦਾ ਬੈਕਵਰਡ ਲਿੰਕ ਉਹਨੂੰ ਸਾਰਾ ਚੇਨ ਤੋੜ ਕੇ ਇਹਦੇ ਵਿੱਚ ਹੋਰ ਵੀ ਜਿਹੜੀ ਬ੍ਰੰਭਗੀ ਕੀਤੀ ਜਾ ਸਕੇ